ਸੱਤ ਵਜੇ ਉਹਨਾਂ ਬੱਸ ਕਰਾ ਦਿੰਦੇ ਕਰਨੀ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਤਿੰਨ ਚਾਰ ਦਿਨਾਂ ਬਾਅਦ ਵੀਡੀਓ 'ਚ ਦੁਬਾਰਾ ਤੇ ਵਾਪਸੀ ਕੀਤੀ ਹੈ ਜੀ। ਖੁਸ਼ਪ੍ਰੀਤ ਗਿਆ ਵਾ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕਣ ਵਾਸਤੇ। ਕਦਣ ਦੀ ਕਿੱਦਣ ਦੀ ਵਾਪਸੀ ਉਹਨਾਂ ਦੀ? ਪਰਸੋਂ ਦੀ, ਚੌਥੇ ਦੀ?
ਇਹ ਤਾਂ ਲੱਗਣਗੇ ਤਿੰਨ ਚਾਰ ਦਿਨ।
ਤਿੰਨ ਚਾਰ ਦਿਨ ਤਾਂ ਲੱਗ ਜਾਣੇ, ਚਾਰ ਦਿਨ ਤਾਂ ਘੱਟੋ ਘੱਟ ਲੱਗ ਜਾਣੇ ਹਨ।
ਨਾ, ਇਹ ਤਾਂ ਹੁਣ ਲਾ ਕੇ ਆਉਣਗੇ ਛੇ ਸੱਤ ਦਿਨ।
ਕਿਵੇਂ ਆ ਮਾਹੌਲ ਮਾਹੌਲ ਉਧਰ?
ਅੱਜ ਤਾਂ ਜੇ ਰਿਸ਼ੀਕੇਸ਼ ਪਹੁੰਚ ਗਏ, ਉੱਥੇ ਤੁਰ ਪਏ ਹੁਣ ਗਾਹਾਂ ਨੂੰ।
ਪਹੁੰਚ ਗਏ ਠੰਡ ਵਾਲੇ ਏਰੀਏ 'ਚ ਕਿ ਨਹੀਂ? ਤੁਰ ਪਏ, ਅੱਗੇ ਤੁਰ ਪਏ ਹਨਾ। ਤੇ ਬਾਕੀ ਕੱਲ੍ਹ ਨੂੰ ਜਾਣਾ ਜੀ ਤਵੀਆਂ ਲੈਣ ਵਾਸਤੇ ਕੱਦੂ ਵਾਲੀਆਂ। ਆਪਾਂ ਉਹ ਤੁਹਾਨੂੰ ਦਿਖਾਵਾਂਗੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਆਪਾਂ ਨੇ ਕਿੱਥੋਂ ਬਣਵਾਈਆਂ। ਬੜਾ ਸੋਹਣਾ ਕੰਮ ਕਰਦੇ ਆ। ਉਹ ਕਰਾਈਆਂ ਆਪਣੀਆਂ ਪੁਰਾਣੀਆਂ ਸੇਲ ਕਰਤੀ ਆਪਾਂ ਨੇ ਆਪਣੀ ਪੁਰਾਣੀਆਂ। ਕਿੰਨੇ ਦੀਆਂ? ਵੀਹ ਹਜ਼ਾਰ ਦੀ ਵਿਕੀਆਂ, ਵੀਹ ਹਜ਼ਾਰ ਦੀਆਂ ਵਿਕੀਆਂ ਨਾ ਉਹ ਜ਼ਿਮੀਦਾਰ ਵਾਲੀਆਂ। ਤੇ ਬਾਕੀ ਇਹਨਾਂ 'ਚ ਹੋਰ ਪਏ ਆ ਕੁਛ ਕੁ ਪੈਸੇ, ਤੇ ਉਹ ਤੁਹਾਨੂੰ ਆਪਾਂ ਦਿਖਾਵਾਂਗੇ ਇੱਕ ਦੋ ਦਿਨ 'ਚ। ਬਾਕੀ ਸਰਪ੍ਰਾਈਜ਼ ਵੀ ਆਪਣਾ ਆਉਣੇ ਵਾਲਾ, ਤੇ ਸਰਪ੍ਰਾਈਜ਼ ਤਾਂ ਕੱਲ ਦੇਖਿਆ ਤੁਸੀਂ। ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ।
ਇੱਧਰ ਚਾਚੇ ਤੋਂ ਪੁੱਛਦੇ ਆਪਾਂ, ਕਿਵੇਂ ਆ ਫਿਰ ਚੀਜ਼?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੀਜ਼ ਕਿਵੇਂ ਆ?
ਬਈ ਬਹੁਤ ਬਹੁਤ ਸਿਹਤ ਦੀ ਚੀਜ਼ ਬਣਾਉਂਦਾ।
ਬਸ ਆਹ ਨਹੀਂ ਦੱਸਣਾ ਵੀ ਹੈ ਕੀ ਹੈ।
ਅੱਛਾ।
ਹਾਂ, ਛੇ ਸੌ ਪਚਵੰਜਾ ਵਾਸਤੇ ਆ ਉਹ, ਤੇ ਉਹ ਆਪਾਂ ਬਲੌਗ ਦੋ ਦਿਨਾਂ ਬਾਅਦ ਅਪਲੋਡ ਕਰਾਂਗੇ।
ਹੂੰ। ਰੀਝਾਂ ਰੀਝਾਂ ਲਾਤੀਆਂ ਬਾਈਆਂ ਪੂਰੀਆਂ।
ਰੀਝਾਂ ਲਾਤੀਆਂ। ਹੁਣ ਐ ਵੀ ਨਹੀਂ ਦੱਸਣਾ ਵੀ ਕਿੱਥੋਂ ਆ ਰਿਹਾ ਹੈ, ਐ ਵੀ ਨਹੀਂ ਦੱਸਣਾ ਹੈਗਾ।
ਹੂੰ। ਨਾ, ਇਹ ਵੀ ਨਹੀਂ ਦੱਸਣਾ ਚੱਲ।
ਤੇ ਲੇਜ਼ਰ ਕਰਾ ਦਾ ਕੰਮ ਚੱਲ ਰਿਹਾ ਜੀ ਜ਼ਬਰਦਸਤ ਪੂਰਾ, ਕਿਉਂਕਿ ਚਾਰ ਦਿਨ ਹੋ ਗਏ, ਪੰਜ ਦਿਨ ਮੈਂ ਵੀਡੀਓ ਤਾਂ ਨਹੀਂ ਪਾਈ, ਲੋਡ ਬਹੁਤ ਆ। ਕੱਲ ਵੀ ਰਾਤ ਲੇਟ ਨਾਈਟ ਵਰਕ ਚੱਲਿਆ ਥੋੜਾ ਜਿਹਾ, ਤਾਂ ਕਰਕੇ ਹੁਣ ਸਾਜਰੇ ਥੋੜਾ ਜਿਹਾ ਲੇਟ ਹੋ ਜੰਨੇ ਆ ਉੱਠਣ ਦੇ ਵਿੱਚ। ਜੇ ਰਾਤ ਨੂੰ ਹੰਬਲਾ ਮਾਰ ਲੈਣ ਜ਼ਿਆਦਾ, ਦਿਨ ਚ ਧੁੱਪ ਚੜ ਜਾਂਦੀ ਅਸਲ 'ਚ, ਫਿਰ ਭੱਜ ਨੱਠ ਉੱਥੇ ਹੀ ਪਹੁੰਚ ਜਾਂਦਾ।
ਹੁਣ ਸਾਜਰੇ ਜਾਣਾ ਚਾਹੀਦਾ ਤਾਂ ਕਿਹੜਾ ਟਾਈਮ ਕਰਦਾ। ਹੁਣ ਮੈਂ ਦੋ ਦਿਨ ਦੀ ਚਰੀ ਵੱਢ ਵੀ ਆਇਆ ਖੇਤਾਂ ਪਰ ਨੂੰ ਗੇੜਾ ਮਾਰ ਕੇ।
ਕੰਮ ਨਵੇੜਿਆ ਤੇਰਾ, ਨਵੇੜਿਆ ਕੰਮ ਆਪਣੇ ਵੀ ਸ਼ਾਮ ਨੂੰ ਚੱਕਣੀ ਨਾ ਪਵੇ।
ਹਾਂ,
ਆ ਸ਼ਾਮ ਨੂੰ ਉੱਥੇ ਤਵੀਆਂ ਵਾਲੇ ਕੋਲ ਗੇੜਾ ਮਾਰ ਕੇ ਆਉਣਾ।
ਨਾ ਮੈਂ ਹੁਣ ਜਾ ਕੇ ਚੱਕਣੀ ਆ, ਚੱਲੂਗੇ।
ਤੇ ਉਹਨਾਂ ਨੂੰ ਰੰਗ ਪੇਂਟ ਕਿਹੜਾ ਕਰਵਾਇਆ ਤਵੀਆਂ ਨੂੰ?
ਉਹ ਆਪਣੇ ਰੋਟਾਵੇਟਰ ਨਾਲ ਦਾ ਸੰਤਰੀ, ਉਹਨੂੰ ਵੀ ਸੰਤਰੀ ਹੈ।
ਅੱਛਾ, ਜਿਹੜਾ ਗਿਫਟ ਆਉਣਾ ਉਹਨੂੰ ਪੇਂਟ ਕਿਹੜਾ? ਸੰਤਰੀ ਹੋਇਆ, ਸੰਤਰੀ ਸੰਤਰੀ।
ਹਾਂ, ਉੱਪਰ ਤੇ ਆ ਜਿਹੜੀ ਉਹ ਪਾਉਣੇ ਵਾਲੀ ਆ ਉਹ ਕਾਲੀ।
ਹਾਂ, ਅ ਫੇਰ ਤੂੰ ਦੱਸੀ ਜਾਂਦਾ, ਫੇਰ ਤੂੰ ਦੱਸੀ ਜਾਂਦਾ।
ਉਹ ਹੋਰ ਕਿਆ ਜਿਹੜੇ ਉਹ ਹੁਣ ਤਾਂ ਉਹਦਾ ਤਾਂ ਚੱਲ ਕੋਈ ਚੱਕਰ ਨਹੀਂ, ਹੁਣ ਪਾਉਣੀ ਤਾਂ ਹੈ ਉਹ।
ਹਾਂ, ਉਹਦੇ ਨਾਲ ਦਾ ਪੇਂਟ ਹੈ ਜੀ ਬਿਲਕੁਲ।
ਜੇ ਹੁਣ ਮੇਰੀ ਸੁਣ ਗੱਲ, ਜਦ ਉਹ ਕਹਿ ਤਾ ਵੀ ਪੰਜ ਸੌ ਛੇ ਸੌ ਪਚਵੰਜਾ ਵਾਸਤੇ ਆ ਰਹੀ ਆ, ਹੁਣ ਪਤਾ ਤਾਂ ਹੈ ਵੀ ਪਾਉਣੀ ਤਾਂ ਹੈ ਹੀ ਆ ਟਰੈਕਟਰ ਦੇ ਨਾਲ ਦਾ।
ਹਾਂ ਹਾਂ, ਵੀ ਪਾਉਣਾ ਤਾਂ ਹੈ ਆ, ਪਿੱਛੇ ਲਿੰਕਾਂ 'ਚ ਪੈਣੀ ਆ, ਹੋਰ ਤਾਂ ਕਿਤੇ ਪੈਣੀ ਨਹੀਂ ਹੈ।
ਹਾਂ,
ਤੇ ਲੇਜ਼ਰ ਕਰਾ ਚੱਲੇ ਆ ਜੀ ਲੈ ਕੇ। ਹੁਣ ਸਵੇਰ ਦੇ ਸੱਤ ਸਾਢੇ ਸੱਤ ਵਜੇ ਦਾ ਟਾਈਮ ਹੋ ਚੁੱਕਿਆ। ਸੂਰਜ ਦੇਖੋ ਕਿੱਥੇ ਪਹੁੰਚ ਗਿਆ। ਜੀਰੀ ਜੂਰੀ ਦੀ ਤਿਆਰੀ ਕਿਵੇਂ ਹੈ ਜੀ ਫਿਰ?
ਜਿਹਦੀ ਤਿਆਰੀ, ਅੱਜ ਪਾਣੀ ਛੱਡਤਾ।
ਕਿਹੜੀ ਕਿਹੜੀ ਜੀਰੀ ਲਾ ਰਹੇ ਆ ਆਪਾਂ?
ਪਹਿਲਾਂ ਹੁਣ ਲਾਉਂਗੇ ਚੌਵੀ।
ਬਾਈ ਮੇਰਾ ਤਾਂ ਨਾ ਲੇਜ਼ਰ ਕਰਾ ਕਰਕੇ ਮੈਨੂੰ ਤਾਂ ਐ ਨਹੀਂ ਪਤਾ ਵੀ ਪਨੀਰੀ ਕਿਹੜੀ ਬੀਜੀ ਹੈ, ਕਿਹੜੀ ਨਹੀਂ ਬੀਜੀ, ਕਿੱਥੇ ਕਿੱਥੇ ਕਿਆਰੇ ਆ। ਮੈਂ ਤਾਂ ਕਿਆਰਾਂ ਦਾ ਵੀ ਨਹੀਂ ਪਤਾ ਹੈ ਵੀ ਕਿਹੜਾ ਕਿਆਰਾ ਕਿਹੜੀ ਪਨੀਰੀ ਦਾ।
ਤੈਨੂੰ ਭੇਜਿਆ ਕਰਨਾ ਬਈਆਂ ਨਾਲ ਪਨੀਰੀ ਜਾਂ ਪਟਾ ਲਿਆ ਜਾ ਕੇ।
ਮੈਂ ਜਾ ਕੇ ਉੱਥੇ ਤੁਹਾਡੀ ਜਾਨ ਲੈਣੀ, ਵੀਡੀਓ ਕਾਲ ਕਰ ਲਿਆ ਕਰਨੀ ਹੈ ਵੀ ਕਿਹੜੇ ਕਿਆਰੇ 'ਚ ਹੈ।
ਨਹੀਂ, ਆਪਾਂ ਆਪਾਂ ਹੋਰ ਕਰੂੰਗੇ ਨਾ, ਇੱਕ ਉਹਦੇ ਪਰ ਪਰਚੀਆਂ ਲਿਖ ਕੇ ਨਾ ਡੰਡੇ ਕੱਟ ਦੂੰਗੇ ਉੱਥੇ।
ਹਾਂ, ਜਿਆਦਾ ਡੰਡੇ ਪਰ ਕੱਢ ਦਵੇ ਉੱਥੇ ਵੀ ਆ ਆ ਪਨੀਰੀ ਆ ਪਨੀਰੀ ਹੈ ਨਾ।
ਹਾਂ,
ਤੇ ਹੁਣ ਫਿਰ ਵੀ ਪੰਜਾਹ ਕਿੱਲਿਆਂ ਦੀ ਯਾਰ ਕਿਤੇ ਥੋੜੀ ਪਨੀਰੀ ਹੋ ਜਾਣੀ। ਟਰਾਇਲ ਲੈਣਾ ਐਤਕੀ ਆਪਾਂ ਨੇ।
ਮਸ਼ੀਨ ਦਾ।
ਹਾਂ, ਮਸ਼ੀਨ ਦਾ ਟਰਾਇਲ ਕਰਨਾ ਐਤਕੀ। ਜਿਹੜੀ ਮਸ਼ੀਨ ਲਾਉਂਦੀ ਹੈ ਨਾ ਜੀ, ਝੋਨਾ ਲਾਉਂਦੀ ਹੈ, ਉਹ ਮਸ਼ੀਨ ਦਾ ਟਰਾਇਲ ਲੈਣਾ।
ਹੂੰ।
ਜੇ ਬਰਾਬਰ ਰੱਖੇ ਸੁੱਖ, ਜੀਰੀ ਆਪਣੀ ਕਾਮਯਾਬ ਰਹੀ, ਗਾਹਾਂ ਨੂੰ ਆਪਾਂ ਨੇ ਜੀਰੀ ਲਾਉਣੀ ਵਾਲੀ ਮਸ਼ੀਨ ਲੈ ਆਉਣੀ ਆ।
ਉਹ ਤਾਂ ਯਾਰ ਕਾਮਯਾਬ ਹੋ ਗਈ ਯਾਰ।
ਹਾਂ, ਉਹ ਕਾਮਯਾਬ ਹੋਊਗੀ। ਮੰਨ ਲੈ ਤੂੰ
ਮੈਂ ਦੋ ਕਿੱਲਿਆਂ ਚ ਲਾਈਏ ਮੇਰੇ ਹਿਸਾਬ ਨਾਲ ਤਾਂ, ਇੱਕ ਤਾਂ ਕਰਕੇ ਲਾਈਏ ਆਪਾਂ ਲੇਜ਼ਰ ਵਾਲੇ ਚ, ਹਨਾ।
ਲੇਜ਼ਰ ਵਾਲੇ 'ਚ ਕੱਦੂ ਕਰਨ ਦੀ ਲੋੜ ਪਊਗੀ ਕਿ ਲੋੜ ਨਹੀਂ?
ਨਹੀਂ, ਕੱਦੂ ਤਾਂ ਕਰਨਾ ਪਊਗਾ ਫਿਰ, ਉਹ ਟਾਈਟ ਹੋਇਆ ਵਾ ਹੁੰਦਾ ਨਾ, ਇੰਨੇ ਤੇ ਵੱਧ ਤਾਂ ਡੱਕੇ ਹੀ ਨਹੀਂ ਜਾਣਾ ਵਿੱਚ।
ਹਾਂ, ਵੀ ਜੇ ਉਹ ਮਸ਼ੀਨ ਲਾਊਗੀ,
ਹਾਂ, ਨਹੀਂ ਮਸ਼ੀਨ ਵੀ ਚਾਹੇ ਬੰਦੇ ਤੇ ਵੀ ਲਵਾਈਏ।
ਜੇ ਰੂਟਾਵੇਟਰੇ ਮਾਰ ਦੇਵੇ।
ਰੂਟਾਵੀਟਰ ਜ਼ਰੂਰ ਪਾਣੀ ਪਾਉਣਾ ਸੀਲਾਂ 'ਚ।
ਅੱਛਾ, ਵੀ ਆਪਣਾ ਉਹ ਠੀਕ ਹੈ, ਤਵੀਆਂ ਫੇਰ ਕੇ ਸੁਹਾਗਾ ਮਾਰ ਦੇਵੇ ਕੱਢ ਕੇ,
ਸੁਹਾਗਾ ਹੁਣ ਲੱਗਾ ਤਾਂ ਗਿਆ ਤਵੀਆਂ ਦੇ ਪਿੱਛੇ, ਹੋਰ ਉਹਨੇ ਬਸ ਪੱਧਰ ਕਰਨੀ।
ਉਹੀ ਫੱਟੀ ਜੀ ਹੈ ਨਾ, ਕਿਤੇ ਉਹ ਨਾ ਕੰਮ ਹੋਵੇ ਸਾਧੂਗੜੀ ਫੁੱਫੜ ਵਾਂਗ, ਫਿਰ ਪਾਣੀ ਨਾ ਪੂਰਾ ਹੋਵੇ ਕਿਤੇ,
ਇੱਥੇ ਤਾਂ ਵਾਧੂ ਪਾਣੀ ਆ, ਪਾਣੀ ਤਾਂ ਖਾਂਦੇ ਨਹੀਂ ਖੇਤ ਇਹ।
ਪਾਣੀ ਬਥੇਰਾ ਹਨਾ। ਅੱਛਾ, ਮੈਨੂੰ ਇੱਕ ਹੋਰ ਵੀ ਦੱਸ ਵੀ ਹੁਣ ਤੂੰ ਚੱਲ ਭਈਆਂ ਦੀ ਲਵਾਈ ਹੈ, ਮੰਨ ਲਾ ਪੈਂਤੀ ਸੌ ਰੁਪਿਆ, ਚਾਰ ਹਜ਼ਾਰ ਰੁਪਿਆ, ਇੰਨੇ ਦੇ ਵਿੱਚ ਵਿੱਚ ਤਾਂ ਰਹਿੰਦੀ ਹੋਇਆ।
ਹਾਂ, ਪੈਂਤੀ ਮੇਰੇ ਖਿਆਲ ਨਾਲ ਪੈਂਤੀ ਛੱਤੀ ਸੌ ਰੁਪਈਆ ਹੈ।
ਪੈਂਤੀ ਸੌ ਤੋਂ ਮੋਟਾ ਮੋਟਾ ਵਿੱਚ ਰਾਸ਼ਨ ਲਾ ਕੇ ਚਾਰ ਹਜ਼ਾਰ ਰੱਖ ਤੂੰ ਹਨਾ, ਰਾਸ਼ਨ ਖੁੱਲਾ ਹੁੰਦਾ ਆਪਣਾ ਵੀ।
ਹੂੰ ਬਸ ਖੁੱਲ੍ਹਾ।
ਤੇ ਉਹਤੇ ਬਾਅਦ ਕੱਦੂ 'ਚ ਕਿੰਨੇ ਦਾ ਖਰਚਾ ਆ ਜਾਂਦਾ?
ਕੱਦੂ ਤਾਂ ਫੇਰ ਵੀ ਕਰਨਾ ਹੀ ਪੈਣਾ।
ਕੱਦੂ ਦਾ ਫਿਰ ਵੀ ਕਰਨਾ ਹੀ ਪੈਣਾ ਆਪਾਂ ਨੂੰ। ਤੇ ਕੱਦੂ ਤੇ ਬਾਅਦ ਲੱਲੇ ਭੱਬੇ ਕਰਦੇ ਕਰਾਉਂਦੇ ਪੰਜ ਹਜ਼ਾਰ ਪਚਵੰਜਾ ਸੌ ਦਾ ਖਰਚਾ ਆ ਜਾਂਦਾ ਆਪਣਾ ਇੱਕ ਏਕੜ 'ਚ, ਇੱਕ ਕਿੱਲੇ 'ਚ। ਜੇ ਮੰਨ ਲਾ ਆਪਾਂ ਪੰਜਾਹ ਕਿੱਲਿਆਂ ਦੀ ਵੀ ਆਪਾਂ ਜੀਰੀ ਲਵਾਈ ਕਰਾਉਣੀ ਹੈ, ਇੰਨੀ ਦੀ ਮਸ਼ੀਨ ਨਹੀਂ ਹੈਗੀ
ਹਾਂ, ਮਸ਼ੀਨ ਤਾਂ ਸਸਤੀ ਹੋਣਾ, ਥੋੜਾ ਸਬਸਿਡੀ ਵੀ ਆ।
ਹੈਨਾ। ਹਾਂ, ਸਬਸਿਡੀ ਵੀ ਉਹਦੇ ਪਰ। ਬਾਕੀ ਦੇਖਦੇ ਆ ਟ੍ਰਾਇਲ ਸਹੀ ਇਤਕੀ ਬਾਕੀ।
ਅੱਜ ਦੇਖਦੇ ਆ ਬਾਕੀ ਹੁਣ ਕਿੰਨੇ ਦੀ ਮਸ਼ੀਨ ਮਿਲੂਗੀ, ਉਹ ਵੀ ਲਾ ਦੇਖਾਂਗੇ, ਪਤਾ ਪਤਾ ਕਰੂੰਗਾ ਨਾ, ਫੇਰ ਪਤਾ ਲੱਗੂਗਾ ਵੀ ਕਿੰਨੇ ਦੀ ਆ।
ਹਾਂ ਹਾਂ ਹਾਂ, ਵੀ ਕੀ ਹਿਸਾਬ ਕਿਤਾਬ ਹੈ ਆਪਣੇ ਤਾਂ ਕਿਹੜੇ ਇੱਧਰ, ਆਪਣੇ ਤਾਂ ਬੰਨੇ ਚੰਨੇ 'ਚ ਨਹੀਂ ਹੈ ਮਸ਼ੀਨ ਕੋਈ ਇਦਾਂ ਦੀ ਹੈਨਾ।
ਜਿਹੜੀ ਨਹੀਂ ਹੈ ਨਹੀਂ,
ਤੇ ਦੇਖਦੇ ਆ ਉਹਨੂੰ ਵੀ, ਤੇ ਮੋੜਦੇ ਆ ਟਰੈਕਟਰ, ਚੱਲਦੇ ਆ ਲੇਜ਼ਰ ਕਰਾ ਲੈ ਕੇ। ਤੇ ਅੱਜ ਨਵੇੜੇ ਆਉਣਾ ਕੰਮ, ਕੱਲ ਨੂੰ ਜਾਣਾ ਤਵੀਆਂ ਲੈਣ ਵਾਸਤੇ। ਟਰੈਕਟਰ ਧੋ ਤੇ ਰੀਝਾਂ ਲਾਤੀਆਂ ਨਾ, ਕੱਢਣ ਨੂੰ ਜੀ ਨਹੀਂ ਕਰਦਾ ਟਰੈਕਟਰਾਂ ਨੂੰ।
ਕੱਢਣੀ ਤਾਂ ਪੈਣੀ ਆ।
ਉਹਦੇ ਡੈਸ਼ਬੋਰਡ ਤੇ ਪਾਲਸ਼ ਰਹਿੰਦੀ ਹੈ ਮਾਰਨੇ ਨੂੰ ਹਲੇ।
ਕੋਈ ਨਾ ਮਾਰ ਦਾਂਗੇ, ਕੱਦੂ ਕਰਨ ਤੋਂ ਇੱਕ ਦਿਨ ਪਹਿਲਾਂ ਮਾਰ ਦੂੰਗੇ।
ਹਾਂ, ਕੱਦੂ 'ਚ ਤਾਂ ਜ਼ਰੂਰ ਵਾੜਨਾ।
ਪਤਾ ਹੀ ਗਈ ਸੀ ਵੜਨੇ ਦੀ ਜ਼ਿਆਦਾ ਤਾਂ ਨਾ
ਪਿਛਲੇ ਪਿਛਲੇ ਸਾਲ ਤਾਂ ਨੌਬਤ ਆ ਗਈ ਸੀ, ਪਰ ਵਾੜਨ ਨਹੀਂ ਦਿੱਤਾ ਮੈਂ ਬਾਈ।
ਫੇਰ
ਹਾਂ, ਜਦ ਤਾਂ ਫਿਰ ਮੈਂ ਅਮਨੀ ਵਾਲਾ ਲੈ ਗਿਆ ਤਾਂ ਗੜ ਗਿਆ ਤਾਂ ਜਦ ਦੂਆ ਟਰੈਕਟਰ ਆਪਣੇ ਵਾਲਾ।
ਆਹੀ ਤਾਂ ਹੈ ਕੋਈ ਐਤੀ ਕੱਢ ਕੇ ਵੀ ਜ਼ਿਆਦਾ ਟਰੈਕਟਰ ਧਰਤੀ ਸੁੱਕ ਗਈ ਬਹੁਤ ਜ਼ਿਆਦੇ।
ਨਾ ਕੁਝ ਨਹੀਂ ਹੁੰਦਾ, ਦੇਖੀ ਤੂੰ ਜਦਣ ਫਿਰ ਲਿਆ ਕੇ ਜਿਹੜੇ ਮੈਂ ਛੇ ਸੌ ਪਚਵੰਜਾ ਵਾਸਤੇ ਆਉਣਾ ਨਾ, ਜਿਹੜਾ ਸਮਾਨ ਆਪਣੇ ਵਾਸਤੇ ਉਹ ਆਉਣਾ ਗਿਫਟ, ਜਦ ਲਿਫਟ ਥੱਲੇ ਸਿੱਟ ਕੇ ਪੂਰੀ ਦੇਖੀ ਤੇ ਚੱਲਣਾ ਫਿਰ।
ਹਾਂ ਹਾਂ
ਸਿਰੇ ਪਹੁੰਚ ਗਏ ਆਪਾਂ, ਥੋੜੀ ਜਿਹੀ ਕਸਰ ਰਹਿ ਗਈ ਬਸ, ਦੇਖੀ ਉਹ ਫੋਰ ਬਾਈ ਫੋਰ ਨਹੀਂ ਖਿੱਚਣਾ ਫਿਰ ਉਹ।
ਹਾਂ, ਉਹ ਫਿਰ ਫੋਰ ਬਾਈ ਫੋਰ ਹੀ ਖਿੱਚੂਗਾ।
ਹੂੰ, ਆਹ ਟਰੈਕਟਰ ਮੰਗਦਾ ਬਾਪੂ ਉੱਥੇ ਵਾਲਾ, ਛੰਨਾ ਵਾਲਾ, ਕਹਿੰਦਾ ਮੈਨੂੰ ਦੇ ਦੇ।
ਕਿੱਥੇ ਵਾਲਾ ਕਿਆ ਕਹਿੰਦਾ?
ਮੈਂ ਖੜ ਜਾ, ਕੋਈ ਨਹੀਂ ਵਿਚਾਰ ਬਣਾਉਂਦਾ ਮੈਂ। ਮੇਰੀ ਸਲਾਹ ਵੀ ਆਪਾਂ ਦੂਆ ਲਵਾਂਗੇ ਫਿਰ ਸੀ ਆਰ ਡੀ I ਹਨਾ, ਥੋੜਾ ਪੱਧਰਾ ਬੜਕ ਬੜਕ ਕੇ ਇਹਦੀ।
ਜਿਹੜੀ ਬੜਕ ਬਹੁਤ ਹੈ ਇਹਦੀ।
ਹਾਂ, ਜਾਂ ਡਰਨ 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 ਕਰਦਾ ਚੱਲਦਾ ਨਾ ਉਹ ਫਿਰ ਘਸੁੰਨ ਜਾ, ਫਿਰ ਏਸੀ ਉਸੀ ਲਵਾਵਾਂਗੇ ਹੁਣ ਇਹ ਜੀ ਧੁੱਪ 'ਚ।
ਹਾਂ, ਫਿਰ ਉਹ ਤਾਂ ਘਸੁੰਨ ਜਾ ਹੋ ਕੇ ਚੱਲੂਗਾ।
ਫਿਰ ਹੁਣ ਕਿੰਨਾ ਕੁ ਟਾਈਮ ਚੰਮ ਸੜ ਜੀ ਜੀ
ਇੱਥੇ ਪੱਖਾ ਲਾ ਲੈ ਯਾਰ, ਪੱਖਾ ਤੇਰੇ ਉੱਪਰ ਲੱਗਿਆ ਵਾ, ਇਹਦੇ ਪਰ ਹੈ ਨਹੀਂ ਤਾਰ ਤਾਂ ਹੈ।
ਪੱਖੇ ਪੁੱਖੇ ਨਾਲ ਕੁਛ ਨਹੀਂ ਬਣਦਾ, ਗਰਮ ਆਊ ਕਿਤੇ ਠੰਡੀ ਹਵਾ ਮਾਰੂਗਾ।
ਕੂਲਰ ਕੂਲਰ ਬੰਨ ਲਾ ਇੱਥੇ ਛੋਟਾ।
ਹਾਂ, ਗੁੱਲ ਆਏ ਜੇ ਜਗਾੜ ਲਵਾਈ ਚੱਲੋ, ਸਾਲੇ ਦੇ ਸੀਸੇ ਨਾਲ ਲਵਾਏ ਹੋਇਆ ਇਹਨਾਂ ਨੇ।
ਹਾਂ
ਆਇਆ ਫਿਰ ਮੈਂ ਨਵੇੜ ਕੇ ਕੰਮ, ਸ਼ਾਮ ਨੂੰ ਚੱਲਦੇ ਆ ਆਪਾਂ।
ਮਾਰਿਆ ਗੇੜਾ।
ਹੈ ਠੀਕ ਹੈ, ਬਸ ਠੀਕ ਹੈ, ਸ਼ਾਮ ਜੀ ਨੂੰ ਚੱਲਦੇ ਆ।
ਮਾਰਿਆ ਗੇੜਾ।
ਇੱਕ ਤਾਂ ਉਹਨਾਂ ਨੂੰ ਉਹ ਢਿੱਲੋਂ ਫਾਰਮ ਦੇ ਕੇ ਆਉਣਾ ਆਪਾਂ ਨੇ ਤਵੀਆਂ ਵਾਲਿਆਂ ਨੂੰ,
ਹਾਂ, ਉਹ ਦੇਖਿਆ।
ਜਿਹੜਾ ਰੂਟਾਵੇਟਰ ਤੇ ਲੱਗਿਆ ਹੋਇਆ ਜਿਵੇਂ ਉਸ ਨਾ। ਤੇ ਬਾਕੀ ਹੋਰ ਦੇਖਦੇ ਕੋਈ ਪਲੈਨਿੰਗ। ਓਕੇ, ਖਿੱਚੋ ਕੰਮ ਨੂੰ ਕਿਰਾ। ਇੱਧਰ ਆਪਣੇ ਸਾਹਮਣੇ ਗੁਰਦੁਆਰਾ ਸਾਹਿਬ ਦਾ ਇੱਥੇ ਉਹ ਬਣ ਰਿਹਾ ਜੀ, ਲੰਗਰ ਹਾਲ ਬਣਨਾ, ਉਹ ਰਿਹਾ ਗੁਰਦੁਆਰਾ ਸਾਹਿਬ। ਤੇ ਆਹ ਗੇਟ ਆ ਗਿਆ ਇੱਥੇ ਨੂੰ, ਮਤਲਬ ਉਹ ਉੱਥੋਂ ਗੇਟ ਆ ਗਿਆ। ਤੇ ਆਹ ਭਰਤ ਪਾਇਆ ਕੱਲ ਕਰਾਹਾਂ ਨਾਲ ਪੱਧਰੀ ਕਰੀ ਆ। ਇਥੋਂ ਟਿੱਪਰ ਗਿਰੇ ਤੇ ਉਰੇ ਦਸ ਪਤਾ ਨਹੀਂ ਗਿਆਰਾਂ ਟਿੱਪਰ ਗਿਰੇ ਆ, ਪਹੀ ਨਾਲ ਤੋਂ ਉੱਚਾ ਚੱਲ ਗਿਆ ਕੰਮ, ਪਿਓਰ ਪੀਲਕਾ। ਹੁਣ ਇੱਥੇ ਲੰਗਰ ਹਾਲ ਦਾ ਵੱਡਾ ਸੈੱਟ ਉਹ ਪੈਣਾ, ਲੈਂਟਰ ਪੈਣਾ, ਬਹੁਤ ਸੋਹਣਾ ਬਣਨਾ, ਦੇਖਿਓ ਲੰਗਰ ਹਾਲ ਇੱਥੇ, ਕਿਉਂਕਿ ਅੱਗੇ ਅੱਗੇ ਪਿੰਡਾਂ 'ਚ ਜਗ੍ਹਾ ਮਿਲਣੀ ਨਹੀਂ ਹੈ, ਸ਼ਾਰਟੇਜ ਹੋ ਜਾਣੀ ਹੈ, ਬਾਹਰ ਮਕਾਨ ਜਾਈ ਜਾਂਦੇ, ਅੰਦਰ ਅੰਦਰਾਂ 'ਚ ਘੁੱਟਮਾ ਹੋਈ ਜਾਂਦਾ। ਹੁਣ ਗੁਰਦੁਆਰਾ ਸਾਹਿਬ ਦਾ ਜਿਵੇਂ ਆ ਗੇਟ ਆ ਗਿਆ ਤੇ ਆਹ ਸਿੱਧਾ ਗੁਰਦੁਆਰਾ ਸਾਹਿਬ ਦਾ ਆ ਗਿਆ।
ਆਓ ਜੀ, ਸਤਿ ਸ੍ਰੀ ਅਕਾਲ ਜੀ।
ਇਹ ਕਿਹੜੀ ਹੈ ਤੂੰ? ਆ ਕੀ ਲੱਗਿਆ ਮੈਂ ਕਰਨਾ?
ਆਹ ਬੂਟੇ ਯਾਰ, ਗਰਮੀ ਬਹੁਤ ਆ, ਬੂਟੇ 'ਚ ਪਾਣੀ ਪਾਏ ਕਰਨਾ ਯਾਰ। ਉਹ ਮਿੱਟੀ ਭਰ ਗਈ ਦੀ ਯਾਰ ਬੂਟੇ ਦਾ ਯਾਰ।
ਅੱਛਾ, ਉਹ ਬਣਾ ਰਹੇ ਹੈ। ਵਧੀਆ ਵਧੀਆ। ਯਾਰ ਗਰਮੀ ਲੰਘੇ ਤੇ ਯਾਦ ਆਇਆ ਤੈਨੂੰ।
ਨਾ, ਮੈਂ ਤਾਂ ਰੋਜ਼ ਹੀ ਪਾਉਣਾ ਪਾਣੀ, ਹੁਣ ਟਾਈਮ ਮਿਲ ਗਿਆ।
ਹਾਂ,
ਮੈਂ ਕਿਹਾ ਚੱਲ ਅੱਜ ਕੱਲ ਕੱਲ ਨੂੰ ਜਾਣਾ ਪਹਾੜੀਆਂ ਦੇ, ਪਹਾੜੀਆਂ ਦੇ।
ਹੋਰ ਕਿੱਧਰ ਰਹਿਣਾ ਤੂੰ ਅੱਜ ਕੱਲ੍ਹ? ਦਿਖਦਾ ਹੀ ਨਹੀਂ ਤੂੰ। ਕਿਹਨਾਂ ਦੇ ਤੂੰ ਟਾਂਗਾ ਖਾਣੀ ਹੈ?
ਉਹ ਲੈ ਯਾਰ, ਹੁਣ
ਜਦ ਪਤਾ ਵੀ ਵੀਡੀਓ ਬਣਾ ਰਹੇ, ਬੋਲਣਾ ਜ਼ਰੂਰੀ ਹੈ।
ਉਹ ਮੈਨੂੰ ਕਿਆ ਪਤਾ ਤੂੰ ਵੀਡੀਓ ਬਣਾਉਣਾ ਆ।
ਹਾਂ, ਤੈਨੂੰ ਤਾਂ ਪਤਾ ਹੀ ਨਹੀਂ
ਨਾ ਉਹਦੇ ਜਾਣਾ ਬੀਤੀ ਬਾਈ ਉਹਨਾਂ ਦੇ, ਬੀਤੀ ਬਾਈ ਉਹਨਾਂ ਦੇ।
ਕਿਹਨਾਂ ਦੇ। ਠੀਕ ਹੈ। ਉਹ ਭਾਗਾ ਚਾਚਾ ਠੀਕ ਆ ਹੁਣ?
ਠੀਕ ਹੋਊਗਾ।
ਕਿੱਧਰ ਐ? ਦਿਖਿਆ ਨਹੀਂ ਅੱਜ, ਕਿੱਧਰ ਗਿਆ ਵਾ ਅੱਜ?
ਹਾਂ, ਪਤਾ ਨਹੀਂ, ਮੈਂ ਉੱਧਰ ਗਿਆ ਹੀ ਨਹੀਂ ਹੈਗਾ ਹਜੇ।
ਅੱਛਾ ਠੀਕ ਹੈ,
ਸਾਲੇ ਉਰੇ ਨਹੀਂ ਕੰਮ ਨਿਬੜਦੇ, ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ।
ਕੱਲ ਨੂੰ ਆ ਜੀ ਫਿਰ, ਆਪਾਂ ਨੇ ਜਾਣਾ ਲੈਣ ਵਾਸਤੇ ਸਮਾਨ, ਤਵੀਆਂ ਲੈ ਕੇ ਆਉਣੀਆਂ ਕੱਲ ਨੂੰ ਕੱਦੂ ਵਾਲੀਆਂ।
ਕਿਆ ਨਾਲੇ ਕਹਿੰਦੇ ਤਾਂ ਹਲ ਲਿਆਉਣੇ ਆ। ਅੱਛਾ, ਕੈ ਕੁ ਵਜੇ ਜਾਣਾ?
ਕੱਲ ਨੂੰ ਤੂੰ ਜਾਣਾ ਦੁਕਾਨ, ਤੈਨੂੰ ਕੰਮ ਕੀ ਹੈ ਕੱਲ ਨੂੰ?
ਕੰਮ ਤਾਂ ਮੈਂ ਜੇ ਉੱਥੇ ਜਾਣਾ ਤੇ ਛੁੱਟੀ ਮਾਰ ਲੂੰਗਾ, ਕੋਈ ਗਿਫਟ ਮਿਲੂਗਾ ਜੀ।
ਦੁਪਹਿਰੇ ਦੁਪਹਿਰੇ ਤੇ ਦੁਪਹਿਰੇ ਤੇ ਜਾਣਾ ਆਪਾਂ ਨੇ, ਉੱਥੇ ਜਾਣਾ ਅਨੰਦਪੁਰ ਕਲੋੜ ਸਾਈਡ ਨੂੰ।
ਅੱਛਾ, ਅਨੰਦਪੁਰ ਕਲੌੜ ਤੇ ਲਿਆਉਣੀ ਤੇਰੀਆਂ।
ਹੂੰ ਹਾਂ ਠੀਕ ਹੈ, ਕੱਲ ਨੂੰ ਵਿਹਲਾ ਨਹੀਂ ਫਿਰ ਤੂੰ, ਆਪਾਂ ਦੋਨਾਂ ਨੇ ਟਰੈਕਟਰ ਲੈ ਕੇ ਚੱਲਾਂਗੇ।
ਚੱਲ ਠੀਕ ਹੈ, ਚੱਲੂਗੇ, ਉਹ ਚੱਲੂਗੇ, ਲਿਆਉਂਗੇ।
ਬਸ ਠੀਕ ਹੈ, ਬਸ ਡਨ। ਹੁਣ ਤੈਨੂੰ ਦੇਖ ਕੇ ਜਦੀ ਬ੍ਰੇਕਾਂ ਮਾਰੀਆਂ ਮੈਂ।
ਡਨ। ਬ੍ਰੇਕਾਂ ਮੈਨੂੰ ਪਤਾ ਨਹੀਂ ਹੈਗਾ ਤੂੰ ਮਾਲਕ ਆ ਉਹ।
ਹੂੰ ਚੱਲ ਠੀਕ ਹੈ, ਓਕੇ। ਬਾਕੀ ਮਿਲਦੇ ਆ ਫਿਰ ਕੱਦੂ 'ਚ, ਕੱਦੂ ਕੱਦੂ 'ਚ ਮਿਲਦੇ ਆ।
ਹਾਂ, ਆਹੋ।
ਲਓ ਜੀ, ਤੇਲ ਪਵਾ ਕੇ ਪਹੁੰਚ ਚੁੱਕੇ ਆ ਖੇਤਾਂ ਦੇ ਵਿੱਚ। ਤੇ ਆਹ ਰਾਤ ਕਰ ਗਿਆ ਸੀ ਮੈਂ ਆਹ ਕਿੱਲਾ, ਉਹ ਕਿੱਲਾ, ਉਹਦੇ ਚ ਪਾੜ ਪਾੜ ਫੇਰਤੀ, ਉਹ ਪਰਾਂ ਜਿੱਥੇ ਸਵਰਾਜ ਚੱਲਦਾ ਉਹਦੇ ਨਾਲ ਇੱਕ ਆਹ ਕਿੱਲਾ ਕੱਢ ਗਿਆ। ਤੇ ਨਾ ਤੇਲ ਪਾਉਣ ਲੱਗੇ ਯਾਰ, ਪਤਾ ਨਹੀਂ ਮੇਰੇ ਨਾਲੇ ਹੁੰਦਾ, ਪਤਾ ਨਹੀਂ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਆ ਆ ਨਾ ਜਾਮ ਹੋ ਜਾਂਦਾ ਮਿੱਟੀ ਘੱਟੇ 'ਚ ਤੁਹਾਡਾ ਵੀ। ਮੈਂ ਹੁਣ ਜਿਹਨੂੰ ਓਪਨੇ ਰੱਖਿਆ, ਬਹੁਤ ਔਖਾ ਖੁੱਲਿਆ ਪੰਪ ਤੇ, ਮਿੱਟੀ ਭਰ ਕੇ ਨਾ ਜਾਮ ਜਾ ਹੋ ਜਾਂਦਾ ਇਹ। ਮੈਂ ਚੱਲ ਇਹ ਢੱਕਣ ਕਿਹੜੇ ਹਿੱਲਦਾ ਇੱਥੇ, ਹੁਣ ਕੈੜਾ ਪੂਰਾ ਹੋਇਆ ਵਾ ਵੀ ਇਹਨੂੰ ਇੰਨਾ ਕਿ ਓਪਨੇ ਰਹਿਣ ਦਿੰਦੇ ਅੱਜ। ਤਾਰੀਏ ਸਮਾਨ ਕਰੀਏ ਫਿਟਿੰਗ ਲਾ ਕੇ ਬਾਬੇ ਨਾਲ ਚਲਾਉਣਾ ਫਿਰ ਆਪਾਂ। ਮਿੱਟੀ ਚੱਕੀ ਵਾ ਖੇਤਾਂ 'ਚ ਨਾ, ਉੱਚਾ ਨੀਵਾਂ ਬਹੁਤ ਹੈ। ਆ ਦੇਖੋ ਜਿਵੇਂ ਆਹ ਖਾਈਆਂ ਜਿਹੀਆਂ ਪਈਆਂ ਵੀਆਂ, ਉੱਚੇ ਨੀਵੇਂ ਜਿਹੇ। ਸੁਹਾਗੇ ਮਰਵਾਉਣਾ ਇਹਦੇ 'ਚ, ਸੁਹਾਗਾ ਰਹਿੰਦਾ ਸਾਡਾ ਉਹ ਪਰਲੇ ਕਿੱਲੇ 'ਚ ਲੱਗਦਾ। ਤੇ ਲਓ ਜੀ, ਲੇਜ਼ਰ ਕਰਾ ਦਾ ਕੰਮ ਨਿਬੇੜ ਕੇ ਘਰੇ ਖੜਾ ਕੇ ਤੇ ਹੁਣ ਜਾ ਰਹੇ ਹਾਂ ਅਸੀਂ ਆਨੰਦਪੁਰ ਕਲਾਉਡ ਨੂੰ। ਤੇ ਉੱਥੇ ਨਾ ਇੱਕ ਤਾਂ ਉਹ ਕਟਿੰਗਾਂ ਦੇ ਕੇ ਆਉਣੀਆਂ ਦੋ ਆਪਾਂ ਨੇ। ਕਿਹੜੇ ਕਿਹੜੀਆਂ ਕਟਿੰਗਾਂ 'ਚ ਦਿਖਾਈ ਮੜ ਜੀ ਕਿਵੇਂ ਦੀ ਪਲੇਟ ਆ। ਇਹ ਕੱਲ ਲੈ ਕੇ ਆਏ ਸੀ ਉੱਥੇ ਜਦੋਂ ਮਤਲਬ ਸਹੌਲੀ ਗਏ ਤੇ ਤੇ ਉੱਥੋਂ ਕਟਿੰਗ ਹੋਈਆਂ ਨੇ, ਆਪਾਂ ਨੇ ਤਵੀਆਂ ਤੇ ਲਾਉਣੀ ਆ। ਢਿੱਲੋਂ ਫਾਰਮ ਵਾਲੀ ਆ, ਢਿੱਲੋਂ ਫਾਰਮ ਵਾਲੀ ਉਹ ਪਲੇਟ ਇਹ ਲੱਗਣੀ ਆਪਣੀ ਹੈਰੋਂ ਤੇ, ਜਿਹੜੀ ਕੱਦੂ ਵਾਲੀਆਂ ਤਵੀਆਂ।
ਕਿਲੋ ਬਾਰਾਂ।
ਤੇ ਅਸੀਂ ਲਵੇ ਤਵੇ ਹੀ ਆ ਆਨੰਦਪੁਰ ਕਲੌੜ ਦੇ। ਹੁਣ ਇੱਥੇ ਦੇਖਦੇ ਆ ਡੱਫੂ ਵਾਲਿਆਂ ਦੇ, ਮੈਂ ਤਾਂ ਕਦੇ ਆਇਆ ਨਹੀਂ ਪਹਿਲਾਂ, ਤੂੰ ਆਇਆ ਸੀ?
ਨਹੀਂ ਨਹੀਂ ਆਇਆ ਕਦੇ।
ਦੋਵੇਂ ਜਣੇ ਅਸੀਂ ਪਹਿਲੀ ਵਾਰ ਚੱਲੇ ਅੱਜ ਤਵੀਆਂ ਲੈਣ ਆਉਣਾ ਤਾਂ ਵੈਸੇ ਕੱਲ ਨੂੰ ਹੈ। ਅੱਜ ਆਪਾਂ ਪਹੁੰਚ ਲਏ ਆ ਵੀ ਦੇਖ ਲਿਆ ਵੀ ਹਾਂ ਕਿਵੇਂ ਤੇ ਕਿਵੇਂ ਹਨਾ।
ਹਾਂ,
ਡੈਡੀ ਹੁਣੀ ਆਉਂਦੇ ਜਾਂਦੇ ਰਹਿੰਦੇ ਤੇ ਬਾਕੀ ਜਾ ਕੇ ਦੇਖਦੇ ਆ ਹੁਣ ਤਵੀਆਂ ਤੁਹਾਨੂੰ ਦਿਖਾਉਂਦੇ ਆ, ਥੋੜੀ ਬਹੁਤੀ ਝਾਤੀ ਤੁਹਾਡੀ ਮਰਾਉਂਦੇ ਆ। ਤੇ ਬਾਕੀ ਮਿਲਦੇ ਆ ਹੁਣ, ਲੱਭ ਲਈ ਪਹਿਲਾਂ ਐਡਰੈਸ ਕਿੱਥੇ ਦਾ ਕਿਵੇਂ ਨਹੀਂ ਹਨਾ, ਸੌਖਾ ਜੀ ਮਿਲਦੇ ਆ। ਆਨੰਦ ਆਪਾਂ ਆਨੰਦਪੁਰ ਲੱਗ ਗਿਆ, ਕਲੌੜ ਲੱਗ ਗਿਆ ਹਨਾ।
ਸੜਕ ਤੇ ਇੱਧਰਲੇ ਪਾਸੇ ਆਨੰਦਪੁਰ, ਇੱਧਰਲੇ ਪਾਸੇ ਕਲਾਉੜ ਆ।
ਅੱਛਾ, ਜਿਵੇਂ ਉਹ ਗੱਬਨ ਸੜਕ ਲੰਘਦੀ।
ਗੱਬੇ ਨੂੰ ਸੜਕ ਹੀ ਲੰਘਦੀ ਆ।
ਅੱਛਾ ਠੀਕ ਹੈ। ਤੇ ਬਾਕੀ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਤਵੀਆਂ। ਇਹ ਮਤਲਬ ਤੁਹਾਡਾ ਵੱਜਦਾ ਕਿਹੜਾ ਜੀ? ਇਹ ਆਨੰਦਪੁਰ ਕਲੌੜ ਹੀ ਵੱਜਦਾ ਖਾਸ ਇਹ ਆਨੰਦਪੁਰ ਕਲੌੜ ਹਨਾ। ਤੇ ਆਹ ਹੈਰੋਂ ਆਪਣੀ ਤਿਆਰ ਹੋ ਰਹੀਆਂ ਜੀ, ਤੇ ਇਹਨਾਂ ਦਾ ਹਾਲੇ ਪੇਂਟ ਹੋਣਾ, ਕੱਦੂ ਕਰ ਲੱਗਣਾ ਤਾਂ ਚਾਚੀ ਕਹਿੰਦਾ ਇੱਕ ਦੋ ਦਿਨਾਂ 'ਚ। ਤੇ ਦੋ ਤਵੀਆਂ ਜਾਣੀਆਂ ਆਪਣੇ, ਇਹ ਉਹ ਬਿੱਟੂ ਵੀਰ ਨਾਲ ਜਾਣੀ ਹੈ, ਬਿੱਟੂ ਵੀਰ ਦੀ ਜਿਹਨੇ ਨਾਲ ਆਪਣੇ ਬਿਰਦੀ ਵਾਲੀ ਜ਼ੀਰੋ ਡਰਿਲ ਲਈ ਤੀ ਨਾ ਨਾਲ, ਉਹਨਾਂ ਦੇ ਵੀ ਜਾ ਰਹੀਆਂ। ਇੱਕ ਪਿੱਛਾ ਫੱਟਾ ਵੀ ਨਾਲ ਨਹੀਂ, ਇਹਦੇ 'ਚ ਬੈਂਡ ਪੈ ਜਾਣਾ ਅੰਕਲ ਇਹਦੇ 'ਚ ਨਹੀਂ।
ਕੱਟਣਾ ਨਹੀਂ।
ਮੈਂ ਤੁਹਾਨੂੰ ਸਮਝਾਉਣਾ ਸਾਰੀ ਗੱਲ। ਤੇ ਆਹ ਢਿੱਲੋਂ ਫਾਰਮ ਦੇ ਇੱਥੇ ਢਿੱਲੋਂ ਬਹੁਤ ਬੜਾ ਕਟਾ ਲਿਆ ਤਾਂ
ਹਾਲਾਂ ਦੇ ਵੀ ਦਿਖਾਣੇ ਬਾਈ ਨੂੰ ਬਹੁਤਾ ਨਹੀਂ।
ਇੱਥੇ ਫਿਰ ਪਿੱਛੇ ਲੱਗਣੇ ਜੀ
ਦਿਖਾਉਣਾ ਹੈ ਜੀ। ਇਹ ਕਿੱਥੇ? ਅੱਛੇ ਉਰੇ ਲਾਉਣ ਵਾਸਤੇ ਕੱਟਿਆ ਤਾਂ ਹੈ।
ਇੱਥੇ ਸੈਂਟਰ 'ਚ ਲਾਉਣ ਵਾਸਤੇ
ਠੀਕ ਹੈ ਠੀਕ ਹੈ, ਚਲ ਆਹ ਢਿੱਲੋਂ ਫਾਰਮ ਹੋ ਜਾਣੇ ਆ, ਉਹਨੂੰ ਕਿਤੇ ਹੋਰ ਕਰਾਵਾਂਗੇ, ਕਰਾਂਗੇ ਸੈੱਟ ਉਹਨੂੰ ਕਿਤੇ, ਕੋਈ ਨਹੀਂ ਟਰਾਲੀ ਟਰੋਲੀ ਤੇ ਲਾਵਾਂਗੇ ਜੀ।
ਕਰ ਲਓ ਕਿਤੇ ਟਰਾਲੀ ਟਰੂਲੀ ਪਰ ਲਾ ਲਓ। ਹਾਂਜੀ ਹਾਂਜੀ।
ਹਾਂ ਜੀ ਹਾਂ
ਇਹਨਾਂ ਨੂੰ ਗੱਬੇ ਨੂੰ ਵੱਢ ਲਾ, ਵੱਢ ਕੇ ਇੱਥੇ ਟੱਕ ਕੇ ਲਾ ਦੇਣਾ, ਦੇਖੋ ਨਹੀਂ ਨਿਬੇੜਦੇ ਕੰਮ।
ਹਾਂ। ਇਹ ਤਾਂ ਹੁਣ ਇਹਨੂੰ ਕਿੱਥੇ ਲਈਏ?
ਕੱਲ ਦਾ ਤਾਂ ਕੱਲ ਦਾ
ਇਹਨੂੰ ਦੇਖਾਂਗੇ, ਲਟਕਾ ਦਾਂਗੇ ਕਿਤੇ ਨਾ ਕਿਸੇ ਪਾਸੇ।
ਹਾਂ ਇਹਨੂੰ ਲਾਉਂਦੇ ਹੁਣ, ਕਰਦੇ ਕਿਤੇ ਫਿੱਟ ਇਹਨੂੰ ਵੀ। ਤੇ ਦੋ ਢਿੱਲੋਂ ਫਾਰਮ ਆਪਾਂ ਨੇ ਦੂਏ ਦਿੱਤੇ ਹਨਾ ਆਪਣੇ ਵਾਲੇ,
ਹੂੰ,
ਨਹੀਂ ਨਹੀਂ ਕੋਈ
ਤੇ ਇਹ ਬੜੇ ਜ਼ਿਆਦਾ ਹੋ ਜਾਣਾ ਤਾਂ ਨਾ, ਬੜਾ ਬੂਟਾ ਤਾਂ।
ਬੜਾ ਉਹ ਤਾਂ
ਚੱਲ ਹੁਣ ਰੱਖਾਂ ਗੱਡੀ।
ਦੇ ਦੇਂਗੇ, ਦੇ ਦੇਂਗੇ ਦੇ ਦੇਂਗੇ।
ਹਾਂ, ਸਮਝਿਆ ਨਹੀਂ। ਹੂੰ
ਚੱਲੀਏ ਫਿਰ ਆਪਾਂ।
ਦੋ ਨਹੀਂ ਪੈਣੇ, ਇੱਥੇ ਪੈਣੇ, ਇੱਥੇ ਦਾ। ਨਹੀਂ ਮੈਂ
ਕੱਲ ਨੂੰ ਬਾਕੀ ਕੱਲ ਨੂੰ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ। ਆਪਾਂ ਨੇ ਪੇਂਟ ਕਰਾਇਆ orange, ਕਿਉਂਕਿ ਸਾਰੇ ਸਮਾਨ ਨੂੰ ਆਪਣੇ ਨੂੰ orange ਰੰਗ ਹੋ ਜਾਣਾ ਕਰਾਇਆ, ਮਤਲਬ ਕਹਿਣ ਦਾ ਭਾਵ ਦੱਸਤਾ ਵੀ ਹਾਂ।
ਹਜੇ ਕਿੱਥੇ ਕਰਾਇਆ, ਹਜੇ ਹੋਣਾ ਹੈ। ਦੱਸਿਆ।
ਦੇਖ ਲੈ, ਅੱਜ ਦੀ ਦਿਹਾੜੀ ਪੇਂਟਰ ਕਰਕੇ ਖਰਾ ਖਰਾਬ ਹੋ ਗਈ।
ਹੋਰ ਯਾਰ ਕਿਆ ਕਰੀਏ,
ਅੱਜ ਸਵੇਰੇ ਲੈ ਜਾਣੇ ਤੇ ਹੁਣ ਕੱਲ ਨੂੰ ਕੱਦੂ ਕਰਨਾ, ਫਿਰ ਤਾਂ ਪਰਸੋਂ ਆਉਂਦਾ।
ਹਰੇਕ ਬੰਦੇ ਯਾਰ ਜਿਹੜੇ ਮਿਸਤਰੀ ਕੋਲ ਮਰਜ਼ੀ ਚਲੇ ਜਾਏ, ਹੈਰਾਨ ਕਰਦੇ
ਉਹ ਨਹੀਂ ਕਰਦੇ ਉਧਰ ਵਾਲੇ, ਉਹ ਠੀਕ ਹੈ ਬਸ, ਉਹ ਬੰਦੇ ਠੀਕ ਹੈ, ਵੀਡੀਓ ਦੇਖਦੇ ਹੋਣੇ ਆਪਣੀ।
ਹੈਂ। ਉਹ ਤਾਂ ਬੰਦੇ ਠੀਕ
ਹਾਂ ਚੱਲ ਕੋਈ ਨਹੀਂ, ਬਾਕੀ ਅੱਜ ਇੱਧਰ ਆ, ਪਰਸੋਂ ਨੂੰ ਉੱਧਰ ਹੋਵਾਂਗੇ ਨਾ, ਕੱਲ ਕੱਲ ਨੂੰ ਇੱਧਰ ਆ, ਪਰਸੋਂ ਨੂੰ ਉੱਧਰ ਹੋਵਾਂਗੇ ਹਨਾ। ਦੋ ਤਿੰਨ ਦਿਨ ਹੁਣ ਨਵਾਂ ਲਗਾਤਾਰ ਬਣਾਈਏ ਬਣਾਈਏ।
ਇਹਨਾਂ ਬਾਈਆਂ ਨੂੰ ਪੁੱਛ ਲੱਗਾ ਐਤਵਾਰ ਤੁਹਾਨੂੰ ਛੁੱਟੀ ਤਾਂ ਨਹੀਂ? ਕੱਲ ਨੂੰ ਕਿਤੇ ਕਹਿ ਦੇ ਬਾਈ ਯਾਰ
ਐਤਵਾਰ ਨੂੰ ਤਾਂ ਅੰਕਲ ਕੋਈ ਛੁੱਟੀ ਛੱਟੀ? ਬਸ ਠੀਕ ਹੈ। ਹਾਂ ਫਿਰ ਕੱਲ ਨੂੰ ਤੁਹਾਡੇ ਕੋਲ ਕਿਹੜੇ ਟਾਈਮ ਪਹੁੰਚੀਏ ਹੁਣ? ਹਾਂ
ਸ਼ਾਮ ਨੂੰ ਕੋਈ ਟਾਈਮ ਤਾਂ ਦੱਸ ਦਿਓ।
ਤਿੰਨ ਚਾਰ ਵਜੇ ਫਿਰ ਸ਼ਾਮ ਦੀ ਪਾਰਟੀ ਕਰਨੀ ਪੈਣੀ ਹੈ ਫਿਰ। ਹਾਂ ਜੀ, ਚਲੋ ਸ਼ਾਮ ਨੂੰ। ਬਾਕੀ
ਬਹੁਤ ਜ਼ਿਆਦਾ ਲੇਟ ਕਰਤਾ ਤੁਸੀਂ ਨੇ, ਪਾਣੀ ਛੱਡਤਾ ਦੇ ਨਾ।
ਜ਼ਿਆਦਾਤਰ ਤਾਂ ਇਸ ਮੈਂ ਕਹਿੰਦਾ ਛੋਟੇ ਕੱਦੂ ਵਾਲੀ ਤਵੀਆਂ ਦਾ ਵੀ ਜ਼ੋਰ ਪੂਰਾ ਰਿਹਾ।
ਜ਼ਿਆਦੇ ਸਾਲ ਬਹੁਤ ਜ਼ਿਆਦੇ
ਹਾਂ ਟਰਾਲੀ ਟਰਾਲੀਆਂ ਦਾ ਵੀ ਪੂਰਾ ਚੱਲੀ ਜਾਂਦਾ।
ਟਰਾਲੀ
ਟਰਾਲੀ ਦੇ ਕਿੰਨੇ ਕੁ ਟਾਈਮ ਦੀ ਮਿਲ ਜਾਂਦੀ? ਘੱਟੋ ਘੱਟ ਕੰਮ ਤਾਂ ਮਹੀਨੇ ਚ ਹੋ ਜਾਣੀ, ਕਿੰਨੇ ਕੁ ਦੇ ਦਿੰਦਾ ਫਿਰ
ਚਾਰ ਜਾਂ ਪੰਜ
ਮਹੀਨੇ ਚ? ਜੇ ਮਤਲਬ ਪੰਦਰਾਂ ਸੋਲਾਂ ਬੰਦੇ ਲੇਬਰ ਤੇ ਡਿਪੈਂਡ ਆ।
ਬੰਦੇ ਨੇ ਸਾਰਾ ਬੰਦੇ ਨੂੰ ਲਾ ਦੇਣਗੇ ਉਹ। ਲੇਬਰ ਤੇ
ਚਲੋ ਠੀਕ ਹੈ ਜੀ, ਬਾਕੀ ਚੱਲਦੇ ਹਾਂ ਹੁਣ ਕਰਾਉਣਾ। ਚਲੋ ਠੀਕ ਹੈ ਅੰਕਲ, ਠੀਕ ਹੈ ਜੀ।
ਠੀਕ ਹੈ।